ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ, ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ।
ਦੇਖੋ, ਜਿਹੜਾ ਗੁਰਮਤਿ ਦਾ ਤੀਰਥ ਹੈ ਉਹ ਤਾਂ ਨਾਮ ਨਾਲ ਹੈ। ਤੀਰਥ ਨਾਵਣ ਜਾਈਏ, ਤੀਰਥ ਨਾਮ ਹੈ।
ਜੀ।
ਇਹ ਨਾਵਣ ਲਫ਼ਜ਼ ਨਾਮ ਨਾਲ ਸੰਬੰਧਿਤ ਹੈ, ਨਾਵਣ ਨਹੀਂ ਇਹ ਲਫ਼ਜ਼, ਇਹਨੂੰ ਨਾਵਣ ਪੜ੍ਹੀ
ਜੀ।
ਤੇ ਨਾਵਣ ਨਾਵਣ ਦਾ ਨਾਮ ਨਾਲ
ਜੀ।
ਜਿਹੜਾ ਪੁਰਬ ਬੀਜ ਆ, ਬੀਜ ਹੈ ਜਿਹੜਾ ਹਿਰਦੇ ਵਿੱਚ ਤੀਰਥ ਬਣਦਾ, ਉਹ ਪੁਰਬ ਬਣਦਾ। ਜਿੱਦਣ ਸਤਿਗੁਰ ਦਾ ਜਨਮ ਹੁੰਦਾ ਉਹਨੂੰ ਪੁਰਬ ਕਹਿੰਦੇ ਨੇ। ਆਪਾਂ ਗੁਰਪੁਰਬ ਨਹੀਂ ਮਨਾਉਂਦੇ, ਸਰੀਰ ਕਰਕੇ ਜਦੋਂ ਗੁਰੂ ਨੇ ਜਨਮ ਲਿਆ ਉਹ ਮਨਾਉਂਦੇ ਅਸੀਂ। ਉਹ ਨਹੀਂ ਲੈਣਾ, ਆਹ ਲੈਣਾ ਜਿਹੜਾ ਇੱਥੇ ਦੱਸਿਆ ਹੋਇਆ
ਜੀ।
ਸਤਿਗੁਰ ਕੇ ਜਨਮੇ ਗਬਨ ਮਿਟਾਇਆ। ਜਿੱਦਣ ਸਤਿਗੁਰ ਦਾ ਜਨਮ ਹੁੰਦਾ ਨਾ, ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ, ਉਦਣ ਅੰਮ੍ਰਿਤ ਮਿਲਦਾ ਉਹਨੂੰ, ਨਾਮ ਅੰਮ੍ਰਿਤ।
ਸਤਿਗੁਰ ਦਾ ਜਨਮ ਬਾਰੇ ਥੋੜਾ ਕਲੀਅਰ ਕਰੋ ਜੀ। ਸਤਿਗੁਰ ਦਾ ਜਨਮ ਕੀ ਹੋਇਆ ਜਾਂ ਕਿਵੇਂ ਹੁੰਦਾ ਹੈ?
ਇੱਕ ਹੋਏ ਤਾਂ ਉਗਵੇ, ਉਹ ਜਿਹੜਾ ਇੱਕ ਹੋ ਕੇ ਉੱਗਦਾ ਉਹੀ ਸਤਿਗੁਰ ਦਾ ਜਨਮ ਹੈ, ਹੋਰ ਕੀ ਹੈ। ਬੀਜ ਤੋਂ ਬਿਰਛ ਰੂਪ ਹੋ ਜਾਂਦਾ ਹੈ, ਦਾਲ ਤੋਂ ਇੱਕ ਬਣਦਾ, ਇੱਕ ਤੋਂ ਫਿਰ ਬਿਰਛ ਰੂਪ ਬਣਦਾ। ਬਿਰਛ ਰੂਪ ਨਾਮ ਅੰਦਰੋਂ ਪੈਦਾ ਹੁੰਦਾ
ਜੀ।
ਫਿਰ ਇਹਦੀਆਂ ਅੱਖਾਂ ਦੇ ਕੰਨ ਫੇਰ ਆਉਂਦੇ ਨੇ, ਫਿਰ ਅੰਦਰਲਾ ਸਰੀਰ ਹੁੰਦਾ, ਅੱਖਾਂ ਨਹੀਂ ਸੁਣਨਾ, ਬਾਹਰਲੇ ਕੰਨਾਂ ਤੋਂ ਬਿਨਾਂ ਹੀ ਸੁਣਦਾ, ਫਿਰ ਅੱਖਾਂ ਤੋਂ ਬਿਨਾਂ ਹੀ ਦੇਖਦਾ ਫਿਰ ਇਹ।
ਜੀ।
ਹਾਂ, ਜਿਵੇਂ ਦਰਖਤਾਂ ਨੂੰ ਦੀਂਹਦਾ ਵੀ ਹੈ, ਸੁਣਦਾ ਵੀ ਹੈ, ਬੀਜ ਨੂੰ ਨਹੀਂ ਸੁਣਦਾ ਦੀਂਹਦਾ। ਉਹ ਹੁਣ ਸੂਤਕ ਲੱਗਿਆ ਹੋਇਆ ਉਹਨਾਂ ਨੂੰ, ਕੰਨਾਂ ਨੂੰ, ਅੱਖਾਂ ਨੂੰ, ਅੰਦਰਲੀਆਂ ਨੂੰ। ਅੰਦਰਲੀਆਂ ਅੱਖਾਂ ਔਰ ਕੰਨ ਅੰਦਰਲੇ ਫਿਰ ਖੁੱਲਦੇ ਨੇ। ਸਰਬਣੀ ਸੁਣਨਾ ਕੋਲੋਂ ਸਰਬਣ ਜਿਹੜੇ ਹੁਣ ਬੰਦ ਹੋਏ ਹੋਏ ਨੇ, ਕੰਨਾਂ ਨਾਲੇ ਸੁਣਦਾ, ਸੁਣਦਾ ਜੋ ਕੁਛ ਸੁਣਦਾ, ਅੰਦਰੋਂ ਨਹੀਂ ਸੁਣਦਾ ਕੁਝ ਵੀ।
ਬਾਬਾ ਜੀ, ਇੱਥੇ ਇੱਕ ਸਵਾਲ ਹੈ ਕਿ ਬਾਣੀ ਦੀ ਪੰਕਤੀ ਹੈ ਸਤਿਗੁਰ ਤੇ ਖਾਲੀ ਕੋ ਨਾਹੀ।
ਆਹੋ, ਸਤਿਗੁਰ ਸਾਰਿਆਂ ਚ ਹੀ ਹੈ।
ਫਿਰ ਜੇ ਹੈ ਫਿਰ ਜਨਮ ਕਿਸ ਦਾ ਹੋਣਾ ਜੀ?
ਉਹ ਜਨਮ ਸਤਿਗੁਰ ਦਾ ਹੋਣਾ ਹੈ, ਦੱਸਿਓ। ਸਤਿਗੁਰ ਦੇ ਜਨਮ ਹੋਏ ਤੋਂ ਹੀ ਉਹਨੇ ਸ਼ਬਦ ਰੂਪ ਦੇ ਵਿੱਚ, ਹੁਕਮ ਰੂਪ ਦੇ ਵਿੱਚ ਸਮਾਉਣਾ ਜਾ ਕੇ। ਸਤਿਗੁਰ ਦਾ ਜਨਮ ਹੁੰਦਾ, ਸਤਿਗੁਰ ਕੇ ਜਨਮੇ ਗਬਨ ਮਿਟਾਇਆ। ਤੇ ਸਤਿਗੁਰ ਦਾ ਜਨਮ ਹੁੰਦਾ ਹੈ ਦੇਹ ਅੰਦਰੋਂ ਜਿਹੜਾ ਹੈ ਨਾ, ਜਿਵੇਂ ਬੱਚਾ ਆਂਡੇ ਵਿੱਚ ਹੁੰਦਾ ਪਹਿਲਾਂ ਆਂਡਾ ਹੈ, ਉਹ ਹੌਲੀ ਹੌਲੀ ਬੱਚਾ ਬਣ ਜਾਂਦਾ, ਉਹਦੇ ਵਿੱਚ
ਜੀ। ਹੂੰ
ਬਣ ਜਾਂਦਾ ਨਾ, ਫਿਰ ਬਾਹਰ ਆ ਜਾਂਦਾ,
ਹੂੰ ਹੂੰ
ਬਾਹਰ ਆ ਜਾਂਦਾ ਜਨਮ। ਇਹ ਤਿਆਰ ਹੁੰਦਾ ਇਹਨਾਂ ਚ, ਜਿਵੇਂ ਬਰੋਟਾ ਬੀਜ ਵਿੱਚ ਹੁੰਦਾ, ਟਾਈਮ ਨਾਲ ਤਿਆਰ ਹੋ ਕੇ ਪਾਣੀ ਧਰਤੀ ਦੇ ਨਾਲ ਨਾਮ ਬੋਇਆ, ਨਾਮ ਬੀਜਿਆ ਨਹੀਂ, ਨਾਮ ਬੋਬੋ ਬੋਬੋ
ਜੀ। ਹੂੰ ਹੂੰ ਜੀ।
ਮਨ ਵਾਲੀ ਕਰਸਾਨੀ ਕਰਨੀ, ਕਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਉਹ ਹੈ ਨਾਮ ਬੀਜਣਾ, ਐ ਬੀਜੀਦਾ ਗਰੀਬੀ ਵਿੱਚ।
ਹੂੰ।
ਜਿਵੇਂ ਆਪਾਂ ਕੋਈ ਦਾਣਾ ਬੀਜਦੇ ਨਾ, ਦਾਲ ਦਾ ਹੁੰਦੀ ਹੈ ਦਾਲ, ਇੱਕ ਕਰਕੇ ਬੀਜਦੇ ਫਿਰ ਉਹ ਉੱਗਦਾ। ਇਹਦੇ ਵਿੱਚੋਂ ਗਿਆਨ ਉੱਗਦਾ, ਸ਼ਬਦ ਉੱਗਦਾ। ਸ਼ਬਦ ਗੁਰੂ ਅੰਦਰੋਂ ਪ੍ਰਗਟ ਹੁੰਦਾ ਹੈ, ਬਾਹਰੋਂ ਨਹੀਂ ਹੁੰਦਾ ਪ੍ਰਗਟ, ਅੰਦਰੋਂ ਹੀ ਸੁਣਦਾ ਹੁੰਦਾ।
ਮੈਂ
ਇਹ ਆਪ ਸ਼ਬਦ ਰੂਪ ਹੁੰਦਾ ਪ੍ਰਗਟ, ਆਪ ਸ਼ਬਦ ਰੂਪ 'ਚ ਪ੍ਰਗਟ ਹੁੰਦਾ ਹੈ।
ਦੁਬਾਰਾ ਬਾਬਾ ਜੀ ਸਵਾਲ ਪੁੱਛ ਰਿਹਾ ਕਿ ਬਾਣੀ ਦੀ ਪੰਕਤੀ ਹੈ ਸਤਿਗੁਰ ਤੋਂ ਖਾਲੀ ਕੋਈ ਹੈ ਹੀ ਨਹੀਂ, ਫਿਰ ਜਨਮ ਕਿਸ ਹੋਇਆ?
ਤਾਂ ਹੀ ਤਾਂ ਜਨਮ ਹੁੰਦਾ ਸਤਿਗੁਰ ਦਾ, ਜੇ ਖਾਲੀ ਨਹੀਂ ਹੈ।
ਅੱਛਾ
ਬਾਹਰ ਨਹੀਂ ਸਤਿਗੁਰ ਟੋਲਣਾ, ਬਾਹਰ ਵਾਲੇ ਨੂੰ ਕੱਟਿਆ ਇਹ ਅੰਦਰ ਹੈ ਤੇਰੇ।
ਜੀ ਜੀ ਹਾਂਜੀ। ਇਸ ਪੰਕਤੀ 'ਚ ਇੱਕ ਸ਼ਬਦ ਹੈ ਜੀ ਪਹਿਲਾ ਨਾਮ।
ਬੀਜ ਰੂਪ, ਮੈਂ ਦੱਸਦਾ ਬੀਜ ਰੂਪ ਚ ਸਤਿਗੁਰ, ਜਿਵੇਂ ਕਣਕ ਬੀਜ ਰੂਪ ਚ, ਇੱਕ ਇੱਕ ਬਿਰਛ ਰੂਪ ਚ।
ਜੀ।
ਉਹ ਵੀ ਤਾਂ ਕਣਕ ਹੈ, ਉਹਦਾ ਨਾਮ ਕਣਕ ਨਹੀਂ ਹੈ।
ਹੂੰ।
ਉਹ ਬੀਜ ਰੂਪ ਜਿਹੜਾ ਦਾਣਾ ਕਣਕ ਦਾ, ਉਹਦਾ ਨਾਮ ਕੀ ਹੈ?
ਹੂੰ, ਠੀਕ।
ਉਹਦਾ ਕਣਕ ਹੈ। ਉਹ ਬੋਲੇ ਭਰਤਰੀ ਸਤ ਸਰੂਪ,
ਹੂੰ।
ਜਿਹੜਾ ਬੋਲਦਾ ਸਤ ਸਰੂਪ ਹੈ, ਪਰਮ ਤੱਤ ਮੈਂ ਰੇਖ ਰੂਪ, ਉਹਦੀ ਫੋਟੋ ਕੀਤੀ ਜਾ ਸਕਦੀ ਜਿਹੜਾ ਬੋਲਦਾ।
ਜੀ।
ਉਹ ਨਹੀਂ ਦੀਂਦਾ ਹੁੰਦਾ, ਉਹਦਾ ਨਾਮ ਸਤਿਗੁਰ ਵੀ ਹੈ। ਸਤਿਗੁਰ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ, ਉਹ ਫਿਰ ਬਾਅਦ ਦੇ ਵਿੱਚ ਹੈ। ਉਹਦਾ ਨਾਮ ਨਹੀਂ ਸਤਿਗੁਰ, ਉਹਦਾ ਗਿਆਨ ਸਤਿਗੁਰ ਹੈ। ਫਿਰ
ਹੂੰ।
ਇੱਥੇ ਨਾਮ ਦਾ ਅਰਥ ਗਿਆਨ ਹੈ ਫਿਰ।
ਜੀ।
ਆਹੋ, ਸਤਿਗੁਰ ਵੀ ਕਹਿ ਦਈਏ ਸਤ ਹਮੇਸ਼ਾ ਰਹਿਣ ਵਾਲਾ ਗੁਰ ਸਤਿਗੁਰ, ਐਡਜੈਕਟਿਵ ਹੈ, ਇੱਥੇ ਸਤਿਗੁਰ ਲੱਗਿਆ ਹੋਇਆ।
ਹਾਂਜੀ। ਹੂੰ। ਜੀ।
ਕਿਤੇ ਐਡਜੈਕਟਿਵ ਹੈ ਸਤਿਗੁਰ ਲੱਗਿਆ ਹੋਇਆ, ਕਿਤੇ ਉਹ ਸਤਿਗੁਰ ਹੋਰ ਤਰ੍ਹਾਂ ਦਾ।
ਜੀ। ਨਾਵਣ ਦਾ ਅਰਥ ਕੀ ਹੋਇਆ ਜੀ? ਨੰਨੇ ਨੂੰ ਕੰਨਾ, ਵਾਵਾਂ ਨਾਣੇ ਦੇ ਪੈਰ,
ਆਹੋ, ਕਿਆ ਨਾਮ ਦੇ ਸੰਪਰਕ ਚ ਆ ਗਿਆ, ਨਾਵਣ ਹੋ ਗਿਆ। ਸਤ ਕਹਿੰਦਾ ਹਾਂ ਨਾਵਣ,
ਨਾ ਨਾਵਣ,
ਨਾਮ ਨਾਲ,
ਨਾਮ ਨਾਲ।
ਨਾਮ ਨਾਲ ਜਿਉਂਦਾ ਹੋਣਾ ਇਹਨੇ।
ਹੂੰ।
ਨਾਨਕ ਨਾਮ ਮਿਲੇ ਤਾਂ ਜੀਵਨ, ਜਾਂ ਮਿਲ ਗਿਆ ਨਾਮ, ਨਾਵਣ ਹੋ ਗਿਆ, ਬੰਨਿਆ ਗਿਆ ਨਾਮ ਦੇ ਵਿੱਚ, ਉਹ ਨਾਮ ਤੇ ਲੀਨ ਹੋ ਗਿਆ।
ਜੀ। ਹੂੰ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ।
ਇਹ ਜਿਹੜਾ ਪੁਰਬ ਹੁੰਦਾ ਇਹ ਬਾਹਰ ਬਣਾਉਂਦਾ ਉਹ ਪੁਰਬ।
ਹੂੰ।
ਕਹਿੰਦੇ ਗੁਰਮੁਖਾਂ ਦਾ ਪੁਰਬ ਤਾਂ ਹਿਰਦੇ 'ਚ ਹੁੰਦਾ।
ਜੀ।
ਕਿੱਦਣ ਹੁੰਦਾ? ਜਿੱਦਣ ਨਾਮ ਮਿਲਦਾ ਉਹਨਾਂ ਨੂੰ, ਉਦਣ ਹੁੰਦਾ ਪੁਰਬ।
ਜੀ।
ਉਹ ਦਿਨ ਸ਼ੁਭ ਦਿਨ ਉਦਣ
ਹਾਂਜੀ।
ਜਿੱਦਣ ਜਨਮ ਹੁੰਦਾ ਉਹਨਾਂ ਦਾ। ਉਹ ਹੁਣ ਸਰੀਰ ਕਰਕੇ ਨਹੀਂ ਜਨਮ ਹੁੰਦਾ ਉਹ।
ਜੀ।
ਉਹਨੂੰ ਜਨਮ ਮਰਨ ਮੰਨਿਆ ਨਹੀਂ ਹੋਇਆ ਸਰੀਰ ਵਾਲੇ ਨੂੰ, ਤਾਂ ਹੀ ਨਹੀਂ ਮੰਨਿਆ ਹੋਇਆ।
ਹੂੰ।
ਨਾ ਕੁਝ ਜੰਮੈ ਨਾ ਕੁਛ ਮਰੈ, ਫਿਰ ਇੱਥੇ ਤਾਂ ਜਨਮ ਮਰਨ ਹੈਗਾ, ਉਹ ਗੁਰਬਾਣੀ ਕਹਿੰਦੇ ਨਾ ਕਿ ਜਨਮ ਨਾ ਕੁਛ ਮਰੈ।
ਜੀ।
ਆਪ ਚੱਲਤ ਆਪ ਹੀ ਕਰੇ, ਚੱਲਤ ਨੇ ਇਹ ਜੰਮਣ ਵਾਲ ਨਹੀਂ ਹੈ, ਆ ਹੈ ਜਨਮ।
ਜੀ।
ਫਿਰ ਇੱਕ ਵਾਰ ਮਰਨਾ, ਫਿਰ ਮਰਨਾ ਨਹੀਂ ਹੁੰਦਾ। ਸ਼ਬਦ ਮਰਿਆ ਮਰਿਆ ਫਿਰ ਜੀਵ ਹੈ। ਪਹਿਲਾਂ ਤਾਂ ਸ਼ਬਦ ਨਾਲ ਮਰਿਆ ਹੋਇਆ ਉਹ, ਉਹਦਾ ਜਿਹੜਾ ਜਨਮ ਹੋਣਾ ਨਾਮ ਮਿਲਣਾ, ਉਹ ਪੁਰਬ ਹੈ।
ਹੂੰ। ਜੀ।
ਸ਼ਬਦ ਨਾਲ ਮਰੇ ਬਿਨਾਂ, ਸ਼ਬਦ ਨਾਲ ਮਰਿਆ ਹੋਇਆ ਟਿਕਿਆ ਹੋਇਆ ਹਿਰਦੇ 'ਚ, ਹਿਰਦੇ ਜਾ ਰਿਹਾ ਨਾ ਮਨ, ਇੱਕ ਮਨ ਇੱਕ ਚਿੱਤ ਹੋ ਕੇ ਬੈਠਾ ਹਿਰਦੇ 'ਚ।
ਹੂੰ।
ਨਾ ਮਿਲੂ ਤਾਂ ਜਿਉਂਦਾ ਹੋਊਗਾ, ਜਿੱਦਣ ਜਿਉਂਦਾ ਹੋਣਾ ਇਹਨੇ ਉਹ ਪੁਰਬ ਹੈ। ਉਹਨਾਂ ਨਾਮ ਨਾਲ
ਹੂੰ।
ਨਾਮ ਪੁਰਬ ਅਬ ਬੀਚ ਹੁੰਦਾ, ਹਿਰਦੇ 'ਚ ਹੁੰਦਾ ਕਹਿੰਦੇ ਉਹ। ਸਮਝ ਲੱਗੀ ਗੱਲ ਦੀ?
ਜੀ। ਅਪ ਬੀਚ ਨੂੰ ਥੋੜਾ ਕਲੀਅਰ ਕਰੋ ਜੀ।
ਅਬ ਹਿਰਦੇ ਵਿੱਚ ਅਬ
ਬੀਚ।
ਅਬ ਬੀਚ, ਅਬ ਬੀਚ ਤੋਂ ਬੱਬਾ ਉੱਡ ਗਿਆ, ਉਹ ਪੀਚ ਬਣ ਗਿਆ, ਸਾਰੀ ਬਿਹਾਰੀ ਰਹਿ ਗਈ ਉਹਦੀ ਬੱਬੇ ਵਾਲੀ। ਉਹ ਬੱਬੇ ਦੇ ਵਿੱਚ ਬੱਬਾ ਹੁੰਦਾ ਹੈ, ਬੱਬਾ ਬੱਬਾ ਇੱਕੋ ਹੀ ਗੱਲ ਹੈ।
ਜੀ।
ਹਾਂ, ਬੱਬੇ ਜਦ ਬੱਬਾ ਹੁੰਦਾ, ਇਸ ਕਰਕੇ ਬੱਬਾ ਉੱਡ ਗਿਆ, ਬੱਬਾ ਨਹੀਂ ਉੱਡ ਸਕਦਾ ਸੀ।
ਅਪੀਚ।
ਅਬ ਬੀਚ ਤੋਂ ਪੀਚ ਬਣਿਆ ਹੋਇਆ ਹਿਰਦੇ ਵਿੱਚ।
ਅਬ ਮੈਨੇ ਹੁਣ ਜੀ
ਅਬ ਅਬ ਆੜਾ ਬੱਬਾ ਅਬ ਹੁਣ ਨਹੀਂ ਹੁੰਦਾ, ਉਹ ਬੱਬੇ ਨਾਲ ਹੁੰਦਾ। ਅਬ
ਅਪ ਅਬ ਕੀ ਹੁੰਦਾ ਬਾਬਾ ਜੀ, ਇਹਦੇ ਬਾਰੇ ਥੋੜਾ ਸਮਝਾਓ।
ਅਬ ਹਿਰਦਾ ਅੰਦਰਲਾ ਆਕਾਸ਼, ਇਹਨੂੰ ਕਾਸ਼ੀ ਕਾ ਕਾਸ਼ੀ ਤੇ ਤੋਂ ਰੁਪ ਜਾਏ, ਉਹ ਅਬ ਹੁੰਦਾ ਹੈ, ਬਾਹਰਲਾ ਆਕਾਸ਼ ਨਭ ਹੁੰਦਾ, ਨੰਨਾ ਭੱਬਾ ਨਭ,
ਹੂੰ। ਜੀ।
ਜਿੱਥੇ ਮਾਇਆ, ਇਹ ਮਾਇਆ ਤੋਂ ਰਹਿਤ ਹੈ ਆਕਾਸ਼, ਇੱਥੇ ਮਾਇਆ ਨਹੀਂ ਹੁੰਦੀ, ਇੱਥੇ ਜੋਤ ਹੁੰਦੀ। ਜਿੰਨਾ ਜੋਤ ਨੇ ਘੇਰਿਆ ਹੋਇਆ ਆਕਾਸ਼ ਹੈ, ਉਹ ਆਕਾਸ਼ ਹੁੰਦਾ, ਉਹਨੂੰ ਅਬ ਕਹਿੰਦੇ ਨੇ।
ਜੋਤ ਮਤਲਬ
ਭਗਤੀ, ਗੁਰਬਾਣੀ ਦੀ ਭਗਤੀ ਅਬ ਭਗਤੀ ਹੈ।
ਹੂੰ। ਜੀ।
ਅਬ ਤੋਂ ਅਬ ਵਿੱਚ ਅਬ ਹੈ ਪਦ ਹੈ,
ਹੂੰ।
ਕਿ ਅਬ ਵਿੱਚ ਹੈ ਤਾਂ ਅਬ ਹੈ ਪਦ ਹੈ, ਨਭ ਵਿੱਚ ਹੈ ਭੈ ਹੈ।
ਹੂੰ।
ਹਾਂ, ਭੈ ਹੁੰਦਾ ਹੀ ਅਬ ਵਿੱਚ ਟਿਕਿਆ ਹੋਇਆ ਹੈ, ਆਪਣੇ ਆਪ ਚ ਟਿਕਿਆ ਹੋਇਆ।
ਜੀ।
ਅਬ ਦਾ ਮਤਲਬ ਆਪਣੇ ਆਪ ਚ ਟਿਕਿਆ ਹੋਇਆ।
ਹੂੰ।
ਆਕਾਸ਼ ਇਹਦਾ ਪੀਤਾ ਹੋਇਆ ਹੁੰਦਾ, ਜਿੰਨਾ ਇਹਦੇ ਕੋਲ ਆਕਾਸ਼ ਹੈ ਨਾ, ਅੰਬਰ ਹੁੰਦਾ, ਉਹ ਪੀਤਾ ਹੋਇਆ ਹੁੰਦਾ ਇਹਦਾ, ਤਾਂ ਇਹਨੂੰ ਪੀਤਾ ਅੰਬਰ ਕਹਿੰਦੇ ਨੇ।
ਹੂੰ।
ਉਹ ਅੰਬਰ ਆਕਾਸ਼ ਇਹਦੇ ਵਿੱਚ ਸਮਾਇਆ ਹੋਇਆ ਹੁੰਦਾ, ਪੀਤਾ ਹੋਇਆ ਹੁੰਦਾ ਉਹ।
ਹੁਣ ਬਾਬਾ ਜੀ ਇੱਕ ਸਵਾਲ ਤੋਂ ਬਾਅਦ ਦੂਸਰਾ ਸਵਾਲ ਆਇਆ। ਹੁਣ ਤੁਸੀਂ ਜਿਵੇਂ ਅੰਬਰ ਕਿਹਾ ਜਾਂ ਆਕਾਸ਼ ਕਿਹਾ, ਆਕਾਸ਼ ਅੰਬਰ ਇਹਦੇ ਬਾਰੇ ਆਮ ਸਾਨੂੰ ਨਹੀਂ ਮਿਲਦਾ ਕਿਤੋਂ ਸੁਣਨ ਨੂੰ, ਇਹਦੇ ਬਾਰੇ।
ਆਕਾਸ਼ ਜਿੱਥੇ ਆਕਾਸ਼ ਹੋਊ ਉੱਥੇ ਪਤਾਲ ਵੀ ਹੋਊ, ਜਿੱਥੇ ਅੰਬਰ ਹੁੰਦਾ ਤੇ ਪਤਾਲ ਨਹੀਂ ਹੁੰਦਾ। ਦਸੇ ਦਿਸ਼ਾਵਾਂ ਅੰਬਰ ਦੇ ਵਿੱਚ ਸਮਾਈਆਂ ਹੁੰਦੀਆਂ ਨੇ। ਅੰਬਰ ਵੀ ਹੁੰਦਾ ਇਹਦਾ ਨਾਮ, ਹੋਰ ਵੀ ਹੈ, ਗਗਨ ਵੀ ਇਸ ਨੂੰ ਕਹਿੰਦੇ ਨੇ ਅੰਬਰ ਨੂੰ।
ਉਹ ਦ੍ਰੋਪਦੀ ਦਾ ਅੰਬਰ ਦੇ ਤੋਂ ਅਵਾਰੀਆ ਲਿਖਿਆ ਹੋਇਆ, ਸਾੜੀ ਨਹੀਂ ਦਿੱਤੀ ਸੀ। ਉਹਨੂੰ ਗਿਆਨ ਇਹਨਾਂ ਦੇਤਾ, ਪਰ ਪੂਰਾ ਘਰ ਉੱਪਰ ਆਕਾਸ਼ ਵਾਲਾ ਗਿਆਨ ਸਾਰਾ ਹੀ ਦੇ ਦਿੱਤਾ।
ਹੂੰ
ਤਾਂ ਦ੍ਰੋਪਦੀ ਦੀ ਲਾਜ ਬਚਦੀ ਹੈ। ਦ੍ਰੋਪਦੀ ਦਾ ਸਾਰਿਆਂ ਦੀ ਬੁੱਧੀ, ਸੰਸਾਰੀ ਬੁੱਧੀ ਦ੍ਰੋਪਦੀ ਹੁੰਦੀ ਹੈ।
ਹੂੰ
ਪੰਜ ਪਤੀ ਨੇ ਇਹਦੇ ਕਾਮ ਕ੍ਰੋਧ ਲੋਭ ਹੰਕਾਰ,
ਹੂੰ
ਤੇ ਦ੍ਰੋਪਦੀ ਹੈ ਭੈੜੇ ਪਤੀ ਵਾਲੀ, ਇਹਦਾ ਅਰਥ ਹੈ
ਜੀ। ਹਾਂਜੀ ਬਾਬਾ।
ਜਿਹੜੇ ਆਪਣੇ ਮੂਲ ਨਾਲ ਦੂਰ ਰੱਖਦੇ ਨੇ, ਸੱਚ ਤੋਂ ਦੂਰ ਰੱਖਣ ਵਾਲੇ ਪਤੀ ਨੇ ਦ੍ਰੋਪਤੀ।
ਹੂੰ
ਪਤੀ ਜਿਹੜੇ ਆਪਣੇ ਉਹਨੂੰ ਘਰ, ਇਹ ਨਿਜ ਘਰ ਦੇ ਵਿੱਚ ਨਹੀਂ ਜਾਣ ਦਿੰਦੇ,
ਜੀ।
ਆਪਣੇ ਮੂਲ ਨਾਲ ਨਹੀਂ ਜੋੜਨ ਦਿੰਦੇ। ਹਾਂਜੀ,
ਹਾਂਜੀ ਬਾਬਾ ਜੀ, ਆਕਾਸ਼ ਬਾਰੇ ਥੋੜਾ ਹੋਰ ਚਾਨਣਾ ਪਾਓ ਜੀ ਇਸ ਇੱਥੇ।
ਆਕਾਸ਼ ਖਾਲੀ ਜਗ੍ਹਾ ਨੂੰ ਕਹਿੰਦੇ ਨੇ ਜਿੱਥੇ ਮਾਇਆ, ਜਿੱਥੇ ਆਕਾਸ਼ ਹੈ ਤੇ ਪਤਾਲ ਵੀ ਹੈ। ਆਕਾਸ਼ ਗਗਨ ਪਤਾਲ ਗਗਨ ਚੌਂ ਦਿਸ ਗਗਨ ਰਹਾਈ ਹੈ। ਦਸਾਂ ਦਿਸ਼ਾਵਾਂ ਨੂੰ ਗਗਨ ਕਹਿੰਦੇ ਨੇ, ਅੰਬਰ ਕਹਿੰਦੇ ਨੇ। ਆਕਾਸ਼ ਇਹ ਸਿਰਫ ਇੱਕ ਸਿਰ ਦੇ ਉੱਪਰਲੇ ਉੱਪਰਲੇ ਨੂੰ ਕਹਿੰਦੇ ਨੇ, ਪੈਰਾਂ ਦੇ ਥੱਲੇ ਵਾਲਾ ਜਿਹੜਾ ਪਤਾਲ ਹੈ, ਸਾਈਡਾਂ ਦੇ ਉੱਤੇ ਪੂਰਬ ਪੱਛਮ ਉੱਤਰ ਦੱਖਣ ਚਾਰ ਖੂੰਜੇ ਨੇ। ਆਕਾਸ਼ ਮਹਿਜ਼ ਉਤਲੇ ਉਤਲੇ ਨੂੰ ਕਹਿੰਦੇ ਨੇ।
ਜੀ।
ਹਾਂ
ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ।
ਹਾਂ, ਗੁਰ ਸਤਿਗੁਰ ਨੂੰ ਦਰਸ਼ਨ ਹੋਇਆ ਉਦੋਂ, ਇਹਦਾ ਨਾਮ ਦਾ ਇਹ ਪੁਰਬ ਹੈ। ਜਦੋਂ ਨਾਨਕ ਦਾ ਜਨਮ ਹੋਇਆ ਉਹ ਨਹੀਂ ਪਤਾ ਕਿਸੇ ਨੂੰ ਹੈਗਾ।
ਹੂੰ
ਆਹੋ,
ਜੀ।
ਉਹ ਜਿਹੜਾ ਸਰੀਰ ਕਰਕੇ ਆਇਆ ਨਾਨਕ, ਉਹਨੂੰ ਪ੍ਰਗਟ ਕਹਿੰਦੇ ਨੇ ਹੋਇਆ, ਪ੍ਰਗਟ ਨਹੀਂ ਹੋਇਆ ਉਹ ਨਾ, ਉਹਨੂੰ ਜਨਮ ਨਹੀਂ ਮੰਨਦੇ।
ਹੂੰ
ਗੁਰਬਾਣੀ ਦੇ ਉਹਨੂੰ ਜਨਮ ਮੰਨਦੇ, ਅਸੀਂ ਜਨਮ ਮੰਨਦੇ ਉਹਨੂੰ।
ਸਤਿਗੁਰ ਕੈ ਜਨਮੈ ਗਵਨ ਮਿਟਾਇਆ।
ਆ ਸਤਿਗੁਰ ਦਾ ਜਨਮ ਤਾਂ ਬਾਅਦ ਚ ਹੁੰਦਾ ਹੁੰਦਾ, ਆਹੀ ਜਨਮ ਹੈ ਸਤਿਗੁਰ ਦਾ ਪੁਰਬ।
ਜੀ। ਹੂੰ
ਆਵਾ ਕੌਣ ਫਿਰ ਜਾਂਦਾ, ਫਿਰ ਜੰਮਣ ਮਰਨ ਘਟਿਆ ਜਾਂਦਾ।
ਜੀ। ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ।
ਦੁਰਮਤ ਮੈਲ ਹਰ ਦਿੱਤੀ, ਅਗਿਆਨ ਨੂੰ ਦੇਰ ਚਲਾ ਗਿਆ।
ਹੂੰ
ਦੁਰਮਤ ਦੀ ਮੈਲ ਹਰੀ ਗਈ, ਖਤਮ ਹੋ ਗਈ।
ਜੀ।
ਦੁਰਮਤ ਛੁੱਟ ਗਈ, ਅਗਿਆਨ ਛੁੱਟ ਗਈ। ਦੁਰਮਤ ਅਗਿਆਨਤਾ ਹੀ ਪੈਦਾ ਕਰਦੀ ਹੈ, ਭਰਮੇ ਪੈਦਾ ਕਰਦੀ ਹੈ, ਹੋਰ ਕੁਝ ਨਹੀਂ ਕਰਦੀ।
ਹਾਂਜੀ। ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ।
ਗੁਰ ਗਿਆਨ ਦੇ ਨਾਲ ਅੰਦਰ ਜੋਤ ਆ ਗਈ,
ਗੁਰ ਦਰਸ ਪਾਇਆ।
ਦਰਸ ਪਾਇਆ। ਉਹ ਗਿਆਨ ਦੇ ਨਾਲ ਦਰਸ਼ਨ ਹੋਣਾ।
ਗਿਆਨ ਦੇ ਨਾਲ ਦਰਸ਼ਨ ਹੋਣਾ, ਇਹ ਸਮਝਣ ਦਾ ਦਰਸ਼ਨ ਹੈ, ਸਮਝ ਜਿਹੜੀ ਬੁੱਧੀ ਦਾ ਦਰਸ਼ਨ। ਜਿਹੜਾ ਸਾਡੇ 'ਚ ਗਿਆਨ ਵੱਧਦਾ, ਉਹ ਸਾਨੂੰ ਪਤਾ ਲੱਗਦਾ ਸਾਡਾ ਗਿਆਨ ਵੱਡਾ ਹੋ ਗਿਆ, ਉਹ ਗਿਆਨ ਦਾ ਦਰਸ਼ਨ ਹੈ, ਗੁਰ ਦਰਸ਼ਨ।
ਜੀ।
ਗਿਆਨ ਦੀ ਸਾਨੂੰ ਸਮਝ ਆਉਂਦੀ ਹੈ, ਸਾਡੇ ਕੋਲ ਗਿਆਨ ਹੋ ਗਿਆ, ਡਾਕਟਰ ਨੂੰ ਪਤਾ ਲੱਗ ਜਾਂਦਾ ਵੀ ਹੁਣ ਤੂੰ ਡਾਕਟਰ ਬਣ ਗਿਆ, ਕਾਬਲ ਹੈ, ਬਿਮਾਰੀ ਤੂੰ ਲੱਭ ਲੇਗਾ, ਕਰ ਲੇਗਾ, ਆਪਰੇਸ਼ਨ ਤੂੰ ਕਰ ਲੇਗਾ, ਨਹੀਂ ਕਰ ਲੇਗਾ। ਭਲਵਾਨ ਨੂੰ ਪਤਾ ਲੱਗ ਜਾਂਦਾ ਮੈਂ ਇਹਨੂੰ ਢਾਲੂ ਨਹੀਂ।
ਸਾਡੀ ਸਮਝ।
ਹਾਂ, ਉਹਦਾ ਅੰਦਰ ਗਵਾਹੀ ਦਿੰਦਾ।
ਜੀ। ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ।
ਜਿਹੜਾ ਅੰਤਰਾਤਮਾ ਦਾ ਦਰਸ਼ਨ ਹੋਣਾ ਗੁਰਦਰਸ਼ਨ ਪਾਇਆ। ਆਪਣੇ ਮੂਲ ਦੀ ਸੋਝੀ ਆਈ ਹੈ,
ਜੀ।
ਗੁਰਦਰਸ਼ ਪਾਇਆ। ਦਰਸ਼ਨ ਦੇਖ ਜੀਵਾਂ ਗੁਰ ਪੂਰਨ ਕਰਮ ਹੋਵੇ ਪ੍ਰਭੂ ਮੇਰਾ, ਪੂਰਾ ਹੋ ਗਿਆ ਕੰਮ। ਉਹ ਗੱਲ ਕੀ ਹੈ ਇੱਥੇ,
ਅੰਤਰ ਜੋਤ ਪ੍ਰਗਾਸੀ।
ਜੋ ਤਾਂ ਪ੍ਰਕਾਸ਼ ਹੋ ਗਿਆ ਅੰਦਰ, ਪ੍ਰਕਾਸ਼ ਹੋਇਆ, ਪ੍ਰਕਾਸ਼ ਨਹੀਂ ਹੋਇਆ। ਪ੍ਰਕਾਸ਼ ਬਾਹਰ ਹੁੰਦਾ, ਆਕਾਸ਼ ਦੇ ਵਿੱਚ ਪ੍ਰਕਾਸ਼ ਹੁੰਦਾ।
ਜੀ।
ਹਾਂ,
ਗਿਆਨ ਦਾ ਚਾਨਣਾ।
ਚਾਨਣਾ
ਜੀ। ਜਨਮ ਮਰਨ ਦੁਖ ਖਿਨ ਮਹਿ ਬਿਨਸੇ ਹਰ ਪਾਇਆ ਪ੍ਰਭ ਅਬਿਨਾਸੀ।
ਬਸ ਹੁੰਦੀ ਸਾਰੇ ਜਨਮ ਮਰਨ ਦੇ ਜਿਹੜੇ ਦੁੱਖ ਸੀ ਜਾਂਦੇ ਰਹੇ, ਪਤਾ ਲੱਗ ਗਿਆ ਵੀ ਹੁਣ ਜਨਮ ਮਰਨ ਨਹੀਂ। ਹਰ ਪਾਇਆ ਪ੍ਰਭ ਅਬਿਨਾਸੀ, ਅਬਿਨਾਸੀ ਪ੍ਰਭ ਬੁੱਧੀ ਅਰ ਮਨ ਨੂੰ ਅਬਿਨਾਸੀ ਪ੍ਰਭ ਆਪਣਾ ਮੂਲ ਮਿਲ ਗਿਆ। ਇਹ ਤਾਂ ਪਹਿਲਾਂ ਵੀ ਨਹੀਂ ਸੀ ਨਾਸ ਹੁੰਦਾ। ਹਰ ਪਾਇਆ ਪ੍ਰਭ ਯਾਨੀ ਅਬਿਨਾਸੀ ਹੋਣ ਦੀ ਤਸੱਲੀ ਹੋ ਗਈ। ਕਿਹਾ ਤਾਂ ਹੁਣ ਵੀ ਜਾਂਦਾ ਵੀ ਆਤਮਾ ਅਮਰ ਹੈ, ਪਰ ਮੰਨਦਾ ਨਹੀਂ ਹੈ।
ਜੀ।
ਫਿਰ ਮੰਨ ਗਿਆ ਵੀ ਹਾਂ ਅਬਿਨਾਸੀ ਹਾਂ ਮੈਂ। ਸਰੀਰ ਤੋਂ ਵੱਖਰਾ ਹੋ ਗਿਆ ਨਾ, ਦੇਖ ਲਿਆ ਆਪਣਾ ਆਪ ਤੋਂ ਵੱਖਰਾ।
ਜੀ। ਬਾਬਾ ਜੀ, ਜਨਮ ਮਰਨ ਦੁੱਖ ਹੈ ਜਿਹੜਾ, ਜਨਮ ਮਰਨ ਦਾ ਦੁੱਖ ਕੀ ਹੈ ਜੀ? ਇਸ ਨੂੰ ਕੀ ਕਵਾਂਗੇ? ਕਿਵੇਂ
ਜਨਮ ਮਰਨ ਦਾ ਦੁੱਖ ਭਰਮ ਹੈ, ਭਰਮ ਦੇ ਵਿੱਚ ਮੰਨਦਾ ਜਨਮ ਮਰਨ। ਜਨਮ ਮਰਨ ਦਾ ਭਰਮ ਗਿਆ ਗੁਰ ਸਾਖੀ ਜਾਗੀ, ਗੁਰੂ ਦੀ ਸਿੱਖਿਆ ਨਾਲ ਜਾਗੀ ਜਾਂ ਸੁਰਤ ਅੰਦਰੋਂ ਜਨਮ ਜਨਮ ਕੀ ਸੋਈ ਜਾਗੀ ਹੈ ਜਦ ਇਹ ਬੁੱਧੇ ਦੀ, ਫਿਰ ਜਨਮ ਮਰਨ ਕਾ ਭਰਮੇ ਸੀ ਚਲਿਆ ਗਿਆ। ਭਰਮ ਕਰਕੇ ਦੁੱਖ ਸੀ।
ਦੁੱਖ ਕਿਸ ਚੀਜ਼ ਦਾ, ਦੁੱਖ ਨੂੰ ਕਿਵੇਂ ਡਿਫਾਈਨ ਕਰਾਂਗੇ ਜੀ?
ਜਿਵੇਂ ਦੁੱਖ ਨੂੰ ਐ ਡਿਫਾਈਨ ਕਰਾਂਗੇ ਜਿਵੇਂ ਨਰਪਤੇ ਕਿਸੇ ਸਿੰਘਾਸਣ ਹੋਇਆ ਸੁਪਨੇ ਤੇ ਭਿਖਾਰੀ,
ਹੋ।
ਦੁੱਖ ਹੈ ਉਹਨੂੰ,
ਜੀ।
ਸੁਪਨੇ 'ਚ ਭਿਖਾਰੀ ਹੋਇਆ ਹੋਇਆ। ਦੁੱਖਾਂ ਦੀ ਮੇਰਾ ਤਾਂ ਰਾਜ ਸੀ, ਮੈਂ ਤਾਂ ਰਾਜਾ ਸੀ, ਮੈਂ ਭਿਖਾਰੀ ਹੋ ਗਿਆ। ਆਹ ਹੈ ਦੁੱਖ ਇਹਨੂੰ ਭਰਮ 'ਚ।
ਜੀ। ਹਰ ਆਪ ਕਰਤੈ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ।
ਕੁਲ ਖੇਤ ਹੁਣ ਹਿਰਦੇ ਨੂੰ ਕਹਿੰਦੇ ਨੇ, ਜਿੱਥੇ ਚੇਤਰ ਮਨ ਦੋਏ ਲੜਦੇ ਤੇ ਨਾ, ਲੜਦੇ ਰਹੇ ਨੇ ਹਮੇਸ਼ਾ ਹੀ।
ਜੀ।
ਇਹ ਕੁਲ ਖੇਤ ਹੈ। ਆਹ ਕੁਲ ਖੇਤ ਨਹੀਂ ਇੱਥੇ ਵਾਲਾ, ਬਾਹਰ ਵਾਲਾ। ਇਹਨਾਂ ਨੇ ਬਾਹਰ ਵੀ ਬਣਾਇਆ ਕੁਲ ਖੇਤ।
ਕੁਲ ਇੱਥੇ ਕੁਲ ਖੇਤਰ ਕਹਿੰਦੇ ਆ ਜੀ ਇਹਨੂੰ।
ਕੁਲ ਖੇਤਰ ਜਿਹੜਾ ਕਹਿੰਦੇ ਨੇ ਕੁਲ ਖੇਤ ਹੈ ਬਾਣੀ ਚ ਉਹਦਾ ਨਾਮ, ਅਸਲ ਚ ਉਹਦਾ ਨਾਮ ਕੁਲ ਖੇਤ, ਕੁਲ ਖੇਤਰ ਬਣਿਆ ਹੋਇਆ ਵਿਗੜ ਕੇ।
ਜੀ। ਹੂੰ।
ਉਹ ਖੇਤ, ਉਹ ਮੈਦਾਨ ਜੰਗ ਜਿੱਥੇ ਇੱਕੋ ਕੁਲ ਦੇ ਆਦਮੀ ਲੜ ਕੇ ਮਰ ਗਏ,
ਹਾਂ, ਠੀਕ ਹੈ।
ਲੜਦੇ ਰਹੇ ਉੱਥੇ। ਖੇਤਰ ਦੇ ਸਾਰੀਆਂ ਕੁਲਾਂ ਲੜੀਆਂ ਨੇ, ਯਾਦਵ ਵੀ ਲੜੇ ਨੇ ਉੱਥੇ।
ਹੂੰ।
ਇਹ ਤਾਂ ਕੁਲ ਖੇਤ ਬਣਦਾ ਹੀ ਨਹੀਂ।
ਹੂੰ।
ਚਲੋ ਇਹ ਬਾਹਰ ਮੁਖੀ ਹੈ ਫਿਰ ਵੀ, ਸਾਡਾ ਅੰਦਰ ਮੁਖੀ ਹੈ।
ਜੀ। ਜੀ।
ਸਾਡਾ ਤੇ ਚੇਤਰ ਮਨ ਦੋਏ ਲੜਦੇ ਨੇ, ਉਹ ਕੁਲ ਖੇਤ ਹੈ। ਇੱਕ ਕੁਲ ਦੇ ਦੋਏ ਲੜਦੇ ਨੇ, ਦੋਹਾਂ ਨਹੀਂ ਹੈਗਾ, ਦੋਹਾਂ ਨੇ ਨਹੀਂ ਰਹਿਣਾ, ਦੋਹਾਂ ਦੀ ਮੌਤ ਹੋ ਜਾਣੀ, ਬਿਰਛ ਬਣ ਜਾਣਾ
ਹੂੰ। ਦੋਹਾਂ ਨੂੰ ਇੱਕ ਹੋਏ ਤਾਂ ਉੱਗਵੇ।
ਦੋਏ। ਹਾਂ, ਉਹ ਕਿਉਂਕਿ ਬਿਰਛ ਬਣ ਜਾਣਾ, ਦੋਏ ਨਹੀਂ ਰਹਿਣੇ।
ਜੀ।
ਖੇਤੀ ਕਰੋ ਨਵੇੜਾ ਕਹਿੰਦਾ ਨਾ ਕਬੀਰ ਵੀ,
ਹੂੰ।
ਐ ਕਬੀਰ ਸੁਣੋ ਰੇ ਸੰਤੋ, ਖੇਤੀ ਕਰੋ ਨਵੇੜਾ, ਅਬ ਕੀ ਬਾਰ ਬਖਸ਼ ਬੰਦੇ ਕੋ ਹੋਰ ਨਾ ਭਵਜਲ ਫੇਰਾ।
ਹੂੰ।
ਆਪ ਕਰਤੇ ਪੁਰਬ ਕੀਆ ਮਤਲਬ ਹੈ ਪਰਮੇਸ਼ਰ ਨੇ ਕੀਤਾ ਸਾਰਾ ਖੇਡ ਇਹ ਪੁਰਬ।
ਜੀ।
ਉਹਦੇ ਬਿਨਾਂ ਪੁਰਬ
ਹਰ ਆਪ ਕਰਤਾ ਪੁਰਬ ਕੀਆ।
84 ਲੱਖ ਪੌੜੀ ਚੜਾ ਕੇ ਲਿਆਇਆ, ਜਦ ਉਹਦੇ ਹੁਕਮ ਚ ਆ ਗਿਆ ਮਨੁੱਖਾ ਜਨਮ ਚ, ਫੇਰ ਕਰਤੇ ਪੁਰਖ ਨੇ ਕਰਤਾ ਪੁਰਬ। ਜਿੰਨਾ ਚਿਰ ਉਹਦੇ ਬਾਂਹ ਛਡਾ ਕੇ ਭਜਦਾ ਸੀ ਹੁਕਮ ਤੋਂ, ਓਨਾ ਚਿਰ ਪੁਰਬ ਦੀ ਸੀ।
ਉਹ ਸਮਾਂ ਜਦੋਂ ਇਸ ਨੂੰ ਸੱਚ ਦਾ ਗਿਆਨ ਹੋਣਾ,
ਸੱਚ ਦਾ ਗਿਆਨ ਤਾਂ ਬਹੁਤ ਪਹਿਲਾਂ ਹੋ ਗਿਆ। ਸੱਚ ਦਾ ਗਿਆਨ ਹੋ ਗਿਆ ਤਾਂ ਇੱਕ ਹੋਇਆ ਇਹ। ਸੱਚ ਦਾ ਗਿਆਨ ਤਾਂ ਮਨ ਨੂੰ ਹੋਇਆ।
ਫਿਰ ਪੁਰਬ
ਅੱਲਾ ਦਾ ਰੂਪ ਹੈ, ਮਨ ਝੂਠਾ ਹੈ ਨਾ,
ਜੀ। ਹੂੰ।
ਝੂਠੇ ਨੂੰ ਸੱਚ ਦਾ ਗਿਆਨ ਹੋਣਾ ਜਿਹੜਾ ਆਪੇ ਝੂਠਾ ਹੈ।
ਜੀ। ਪੁਰਬ ਨੂੰ ਕਿਵੇਂ ਕਵਾਂਗੇ ਬਾਬਾ ਜੀ? ਸੱਚ ਦਾ ਗਿਆਨ ਹੋ ਗਿਆ, ਝੂਠ ਸੱਚ ਦਾ ਪਤਾ ਲੱਗ ਗਿਆ।
ਉਹ ਪੁਰਬ ਤਾਂ ਸ਼ੁਭ ਦਿਨ ਹੈ, ਸ਼ੁਭ ਦਿਹਾੜਾ। ਸੱਚ ਦਾ ਗਿਆਨ ਸ਼ੁਭ ਦਿਹਾੜਾ ਇੱਕ ਦਿਨ ਚ ਨਹੀਂ ਹੁੰਦਾ ਹੁੰਦਾ, ਹੌਲੀ ਹੌਲੀ ਹੁੰਦਾ। ਨਾਮ ਇੱਕ ਸਕਿੰਟ। ਇਹ ਜਨਮ ਪਦਾਰਥ ਹੁੰਦਾ ਇੱਕ ਬੂੰਦ ਜਲ ਕਾਰਨ ਯਾਤਰਾ ਨੂੰ ਦੁੱਖ ਪਾਵਾ, ਬੂੰਦ ਆਈ ਆ ਜਨਮ ਹੋਇਆ। ਉਡੀਕਣਾ ਚਾਹੇ ਜਿੰਨਾ ਚਿਰ ਮਰਜ਼ੀ ਪਵੋ, ਪਰ ਖਿਨਵੇਂ ਜਨਮ ਦੁੱਖ ਖਿਨਵੇਂ ਨਾਸੇ ਖਿਨਵੇਂ
ਜੀ।
ਖਿਨਵੇਂ ਦਰਸ਼ਨ ਦਿਖਾਏ ਜੀਓ, ਖਿਨ ਪਲ ਦਰਸ਼ਨ ਦਿਖਾਏ ਜੀਓ।
ਛਿਨ ਕੇ ਦਰਸ਼ਨ ਹੋ ਜਾਣਾ ਉਹ।
ਜੀ, ਪਹਿਲਾਂ ਆਇਆ ਜੀ ਜਨਮ ਮਰਨ ਦੁਖ ਖਿਨ ਮਹਿ ਬਿਨਸੇ।
ਨਾਮ ਜਿਹੜਾ ਹੈਗਾ ਗਿਆਨ ਉਹ ਨਹੀਂ ਛਿਣ ਚ ਹੁੰਦਾ ਹੁੰਦਾ। ਉਹ ਤਾਂ ਕਬੀਰ ਕਹਿੰਦਾ ਲੱਗੇ ਰਹੋ ਜੇ ਮਨ ਨਹੀਂ ਮੰਨਦਾ, ਮਨ ਨੂੰ ਬਣਾਉਣ ਨੂੰ ਟਾਈਮ ਲੱਗਦਾ।
ਜੀ।
ਹਾਂ,
ਮਨ ਸਮਝਾਵਨ ਕਾਰੀਏ ਕਾਰਨੈ ਕੱਛੁਕ ਪੜੀਐ ਗਿਆਨ।
ਇਹ ਮਨ ਹੌਲੀ ਹੌਲੀ ਸਮਝਦਾ ਹੈ, ਸਮਝ ਕੇ ਵੀ ਮੰਨਦਾ ਨਹੀਂ ਹੈ, ਇਹ ਹੌਲੀ ਹੌਲੀ ਮੰਨਦਾ। ਪਰ ਜਦ ਮੰਨ ਜਾਂਦਾ, ਟਿਕ ਜਾਂਦਾ, ਉਹਦੇ ਬਾਅਦ ਫਿਰ ਪਰਮੇਸ਼ਰ ਦੇ ਨਾਮ ਲੈਣਾ ਹੁੰਦਾ। ਫਿਰ ਕੱਚਾ ਪੱਕਾ ਦੇਖਦਾ, ਕਰ ਦਿੰਦਾ ਕਿਵੇਂ ਦਿੰਦਾ ਉਹ ਜਾਣੇ।
ਜੀ। ਹਰ ਆਪ ਕਰਤੈ ਪੁਰਬ ਕੀਆ ਸਤਿਗੁਰੂ ਕੁਲ ਖੇਤ ਨਾਵਣ ਗਿਆ।
ਨਾਵਣ ਗਿਆ, ਸਤਿਗੁਰੂ ਗਿਆ ਨਾ ਮੇਰੇ ਘਰ ਆਏ ਰਾਜਾ ਰਾਮ ਪਤਾਰਾ, ਉਹ ਤਾਂ ਆਏ ਕਹਿੰਦਾ ਸੱਚਖੰਡ ਤੇ ਗਿਆ ਫਿਰ ਉਹ
ਜੀ।
ਇੱਥੇ ਆਇਆ ਕਹਾਂਗੇ, ਉੱਥੋਂ ਗਿਆ ਕਹਾਂਗੇ।
ਸਤਿਗੁਰੂ ਕੁਲ ਖੇਤ ਨਾਵਣ ਗਿਆ।
ਗੁਰੂ ਹੈ ਨਾ, ਗੁਰੂ ਸ਼ਬਦ ਗੁਰੂ ਹੈ, ਨਾਮ ਗਿਆ ਉੱਥੇ ਤਾਂ ਜਾ ਕੇ ਜਾਂਦਾ ਕੀਤਾ।
ਜੀ। ਇਹ ਹੁਣ ਉਹਨਾਂ ਵੱਲੋਂ ਕਹੀ ਗਈ ਗੱਲ ਹੈ।
ਹਾਂ, ਕਹਿਣ ਵਾਲਾ ਵੀ ਸੱਚਖੰਡ 'ਚ ਖੜਾ ਜਿਹੜਾ ਕਹਿ ਰਿਹਾ ਹੈ
ਪਹਿਲਾਂ ਆਇਆ ਸੀ ਜੀ ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ।
ਉਹ ਤਾਂ ਗੁਰ ਸਤਿਗੁਰ ਹੈ ਤੇ ਸਤਿਗੁਰੂ ਹੈ ਹੁਣ।
ਹਰ ਆਪ ਕਰਤੈ ਪੁਰਬ ਕੀਆ ਸਤਿਗੁਰੂ ਕੁਲ ਖੇਤ ਨਾਵਣ ਗਿਆ।
ਹਾਂ, ਨਾਵਣ ਗਿਆ, ਨਾਵਣ ਨਹੀਂ ਗਿਆ ਹੈਗਾ।
ਨਾਵਣ ਨਾਮ ਦੇ ਨਾਲ।
ਨਹੀਂ, ਓਹੋ, ਸਤਿਗੁਰੂ ਨਾਮ ਰੂਪ ਨਾਮ ਦੇਣ ਗਿਆ
ਅੱਛਾ, ਨਾਮ ਦੇਣ ਗਿਆ।
ਉਹ ਨਾਵਣ ਗਿਆ ਨਾ, ਉਹਨੂੰ ਨਾਮ ਦੇ ਵਿੱਚ ਆਪਣੇ ਨਾਮ ਚ ਲੀਨ ਕਰਨ ਗਿਆ।
ਜੀ।
ਨਾਮ ਕਹਿੰਦਾ ਨਾਮ ਵਿੱਚ ਲੀਨ ਕਰਨ ਨੂੰ। ਉਹ ਤੀਰਥ ਨਾਵਣ ਜਾਈਏ, ਤੀਰਥ ਨਾਮ ਹੈ, ਨਾਵਣ ਤਾਂ ਬਾਹਰ ਜਾਂਦੇ ਨੇ,
ਜੀ। ਹਾਂਜੀ।
ਇਹ ਨਾਮ ਦਾ ਤੀਰਥ ਹੈ।
ਜੀ।
ਹਾਂ, ਇਹ ਹਿਰਦੇ 'ਚ ਬਣਨਾ ਹੁੰਦਾ। ਤੀਰਥ ਘਰੇ ਦਿਖਾਏ, ਹਿਰਦੇ 'ਚ ਠਾਠ ਤੀਰਥਾਂ ਦੇ ਹਿਰਦੇ ਦੇ ਵਿੱਚ ਤੇ ਬਾਹਰ ਨਹੀਂ ਹੁੰਦੇ ਤੀਰਥ। ਜੇ ਤੀਰਥਾਂ ਦੇ ਨਾਂ ਲਾਉਂਗੇ ਹਿਰਦੇ ਦਾ ਹੀ ਅਰਥ ਹੁੰਦਾ ਸਾਰਿਆਂ ਨੂੰ। ਕੁਲ ਖੇਤ ਵੀ ਹਿਰਦੇ ਦਾ ਨਾਮ ਤਾਂ ਹੀ ਹੈ।
ਜੀ।
ਹਾਂ, ਹਰਿਦੁਆਰ ਵੀ ਨਾਮ ਇਸੇ ਦਾ,
ਗੁਰਦੁਆਰੋ
ਗੁਰਦੁਆਰਾ ਤਾਂ ਖੈਰ ਤੀਰਥ ਨਹੀਂ ਹੈ, ਹਰਿਦੁਆਰ ਹੈ।
ਨਹੀਂ, ਉਹ ਜੋਗੀ ਵੀ ਪੁੱਛਦੇ ਆ ਜੀ ਕਿਉਂ ਪਾਈ ਹੈ ਗੁਰਦੁਆਰੋ।
ਆਹੋ, ਪਰ ਉਹ ਤੀਰਥ ਨਹੀਂ ਹੈ, ਗੁਰਦੁਆਰਾ ਹੋਰ ਚੀਜ਼ ਹੈ ਉਹਨਾਂ ਦੀ।
ਜੀ।
ਨਿਜ ਘਰ ਕਹਿੰਦੇ ਨੇ ਗੁਰਦੁਆਰਾ, ਗੁਰਬਾਣੀ ਚ ਨਿਜ ਘਰ ਕਿਹਾ ਉਹਨੂੰ।
ਜੀ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ।
ਆ ਨਾਵਣ ਪੁਰਬ ਜਿਹੜਾ ਹੁੰਦਾ ਅਬ ਵਿੱਚ ਹੁੰਦਾ, ਅੰਦਰ ਹੁੰਦਾ। ਇਹ ਠੀਕ ਹੈ। ਫੇਰ ਵੀ ਜਿਹੜੇ ਬਾਹਰਲੇ ਤੀਰਥਾਂ ਦੇ ਗੁਰੂ ਗਏ ਨੇ, ਉਹ ਤੀਰਥ ਕਰਨ ਨਹੀਂ ਗਏ, ਉਹਨਾਂ ਨੂੰ ਆਹ ਗੱਲ ਦੱਸਣ ਗਏ ਨੇ ਕਿ ਪੁਰਬ ਅੰਦਰ ਹੁੰਦਾ, ਬਾਹਰ ਨਹੀਂ
ਜੀ।
ਗਏ ਲਿਖਿਆ ਗੁਰੂ ਨਾਨਕ ਗਿਆ ਤੀਰਥਾਂ ਤੇ, ਤੀਰਥ ਤੇ ਖੇਤਰ ਦੀ ਗੱਲ ਕੀਤੀ ਹੈ। ਤੇ ਗੁਰੂ ਅੰਗਦ ਗਿਆ, ਉਹ ਜਮਨਾ ਦੇ ਉੱਤੇ ਦੱਸਿਆ, ਜਮਨਾ ਦੇ ਉੱਤੇ ਉਹ ਮੂਰਤੀ ਪੂਜਾ ਕਰਕੇ ਜਮਨਾ ਮਾਰ ਗਏ ਉਨਕੋ। ਜਿਹੜਾ ਹੀ ਉਹ ਸਰੀਰ ਨਾਲ ਜੁੜੇ ਹੋਏ ਨੇ, ਗੰਗਾ ਵਾਲੇ ਨਹੀਂ ਜੋ ਸਰੀਰ ਨਾਲ ਜੁੜੇ ਹੋਏ।